ਪਤਾ ਨਹੀਂ ਕਦੋਂ ਠੰਡ, ਮੈਂ ਤੇ ਮਰ ਚੱਲਿਆ ਗਰਮੀ ਨਾਲ। ਪਤਾ ਨਹੀਂ ਕਦੋਂ ਗਲੋਂ ਲੱਥਣੀ ਆ। ਓ ਜੀਵਨ, ਏ ਜੀਵਨ।
ਹਾਂਜੀ, ਹਾਂਜੀ।
ਓ ਪਾਣੀ ਲਿਆ।
ਪਾਣੀ ਵੀ ਲਿਆਉਣੀ ਆ, ਬੜਾ ਟਾਈਮ ਲਾ ਕੇ ਆਏ ਜੇ।
ਉਹ ਟਾਈਮ ਫਿਰ ਤੈਨੂੰ ਪਤਾ ਫਿਰ ਲੱਗ ਹੀ ਜਾਂਦਾ ਨੇ ਜਿੱਥੇ ਜਾਈਏ।
ਅੱਛਾ। ਚੱਲ ਮੈਂ ਲੈ ਆਵਾਂ ਪਹਿਲਾਂ ਪਾਣੀ ਫਿਰ।
ਚੱਲ ਬਹਿ ਜਾ ਹੁਣ 2 ਮਿੰਟ, ਆ ਗਈ ਆ ਤੇ। ਤੇ ਮੇਰੀ ਗੱਲ ਸੁਣ, ਉਹ ਕੁੜੀ ਕਦੋਂ ਕੁ ਦੀ ਆਈ ਸੀ ਘਰ?
ਕੁੜੀ 10 ਕੁ ਮਿੰਟ ਹੀ ਬੈਠੀ ਆ ਤੇ ਝੱਟ ਹੀ ਚਲ ਗਈ ਸੀ, ਮੇਰਾ ਪੇਪਰ ਵਾ ਚਾਚੀ ਜੀ, ਮੈਂ ਪੜ੍ਹਨਾ ਵਾ। ਤੇ ਮੈਂ ਕਿਹਾ ਚੱਲ ਜਾ ਪੜ੍ਹ ਲਾ ਜਾ ਕੇ।
ਉਹ ਮੈਂ ਤੈਨੂੰ ਫੇਰ ਕਿਹਾ ਸੀ, ਮੈਂ ਵੀ ਆ ਚੱਲੀ ਕਿ ਮੇਰੇ ਲਾਗੇ 10 ਮਿੰਟ ਬਹਿ ਜਾ। ਨਹੀਂ ਚਾਚਾ ਜੀ, ਮੇਰਾ ਪੇਪਰ ਵਾ, ਪੜ੍ਹਨਾ ਵਾ।
ਚੱਲ ਕੋਈ ਨਹੀਂ, ਪੇਪਰ ਹੋਣ ਡਏ ਆ ਨਾ, ਤੇ ਨੰਬਰ ਨਾ ਚੰਗੇ ਆਏ ਤੇ ਤਾਂ ਵੀ ਔਂਤਰਾ ਫਿਰ ਪੰਗਾ ਹੀ ਆ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਆਹੋ।
ਅਜੇ ਨਾ ਮੁੰਡਿਆਂ ਦੀ ਗੱਲ ਹੋਰ ਹੁੰਦੀ ਆ, ਕਿਤੇ ਨੰਬਰ ਘੱਟ ਵੀ ਆ ਜਾਣ, ਉਹਨਾਂ ਦਾ ਚੱਲ ਜਾਂਦਾ ਵਾ। ਤੇ ਧੀ ਧਿਆਣੀ ਦੇ ਜ਼ਰੂਰ ਨੰਬਰ ਪੂਰੇ ਹੋਣੇ ਚਾਹੀਦੇ।
ਨਾਲੇ ਕੁੜੀਆਂ ਟੈਨਸ਼ਨ ਜ਼ਿਆਦਾ ਲੈਂਦੀਆਂ ਪੜ੍ਹਾਈ ਦੀ।
ਉਹੋ ਹੀ ਗੱਲ ਵਾ ਨਾ, ਫਿਕਰ ਫਿਕਰ ਵੀ ਕਰਦੀ ਆ ਥੋੜਾ ਬਹੁਤਾ।
ਮੁੰਡੇ ਹੁੰਦੇ ਵੀ ਲਾਪਰਵਾਹੀ ਆ।
ਤੇ ਕੀਤੀ ਸੀ ਗੱਲ ਫਿਰ ਉਹਦੇ ਨਾਲ?
ਆਹੋ, ਕੀਤੀ ਸੀ ਮੈਂ ਗੱਲ।
ਹਾਂ।
ਓਦਾਂ ਨਾ ਇੱਕ ਜੇ ਚੀਜ਼ ਵੇਖੀ ਜਾਵੇ ਤੇ ਕੁੜੀ ਵੀ ਆਪਣੇ ਥਾਂ ਸੱਚੀ ਆ।
ਉਹ ਕਿਸ ਤਰ੍ਹਾਂ?
ਮੇਰੀ ਗੱਲ ਸੁਣੋ, ਅਜੇ ਉਹ ਪੜ੍ਹਨ ਡਈ ਆ, ਹਨਾ?
ਆਹੋ।
ਤੇ ਜੇ ਉਹਨੂੰ ਕਿਤੇ ਮੰਗ ਮੁੰਗ ਦਿੱਤਾ ਤੇ ਫਿਰ ਬੱਚੇ ਦਾ ਧਿਆਨ ਭਟਕ ਜਾਂਦਾ ਵਾ, ਤੁਹਾਨੂੰ ਪਤਾ ਤੇ ਹੈ ਹੀ ਆ। ਅਗਲੇ ਉਸੇ ਵੇਲੇ ਨੰਬਰ ਲੈ ਲੈਂਦੇ ਆ ਤੇ ਮੁੜ ਕੇ ਫੋਨ ਤੇ ਫੋਨ, ਫੋਨ ਤੇ ਫੋਨ, ਕਦੀ ਸੱਸ ਦਾ ਆ ਜਾ, ਕਦੀ ਨਨਾਣ ਦਾ ਆ ਜਾ, ਕਦੀ ਪ੍ਰਾਹੁਣੇ ਦਾ ਆ ਜਾ, ਤੇ ਪੜ੍ਹਨਾ ਉਹਨੇ ਸਵਾਹ ਵਾ ਮੁੜ ਕੇ।
ਗੱਲ ਤੇ ਤੇਰੀ ਸਹੀ ਆ, ਪਰ ਜਿਤਨਾ ਤੂੰ ਰਿਸ਼ਤਾ ਕਹਿਣ ਡਈ ਆ ਨਾ, ਇਹੋ ਜਿਹਾ ਇਹਨਾਂ ਨੂੰ ਮੁੜ ਕੇ ਲੱਭਣਾ ਨਹੀਂਗਾ।
ਲੈ ਦੱਸ, ਕਿਉਂ ਨਹੀਂ ਲੱਭਣਾ ਭਲਾ, ਹੈਂ? ਲੱਖਾਂ 'ਚ ਇੱਕ ਕੁੜੀ ਆ ਸਾਡੀ, ਕੋਈ ਕਮੀ ਉਹਦੇ ਵਿੱਚ?
ਉਹ ਕਮੀ ਤੇ ਹੈ ਨਹੀਂਗੀ, ਪਰ ਇਹ ਹੁਣ ਮੰਨੇ ਤੇ ਤਾਂ ਹੀ ਆ ਨਾ।
ਮੈਂ ਵੀ ਮੰਨ ਗਈ ਉਹਦੀ ਗੱਲ ਨੂੰ।
ਆਹੋ।
ਆਪਾਂ ਨਹੀਂ ਅਜੇ ਕਿਤੇ ਵੀ ਉਹਦਾ ਰਿਸ਼ਤਾ ਕਰਨਾ। ਕੋਈ ਗੱਲ ਨਹੀਂ, ਮੈਂ ਦੇ ਦੇਣਾ ਮਾਸੀ ਨੂੰ ਜਵਾਬ।
ਮੇਰੀ ਗੱਲ ਸੁਣ ਲੈ, ਮੈਂ ਵੱਡੀ ਆ ਸਿਆਣੀ ਆ, ਤੂੰ ਆਪਣੀ ਝਾਵੀਆਂ ਮਾਰੀ ਜਾਂਦੀ ਆ। ਉਹ ਇਹੋ ਜਿਹੇ ਘਰ ਕਿਤੇ ਰੋਜ਼-ਰੋਜ਼ ਲੱਭਦੇ ਆ? ਮੈਂ ਕਹਿਣ ਡਿਆ ਵੀ ਮੈਨੂੰ ਉਹਦੇ ਮਾਂ ਪਿਓ ਨਾਲ ਗੱਲ ਕਰ ਲੈਣ ਦੇ ਤੇ ਚੱਲ ਧੀ ਭੈਣ ਸਾਡੀ ਸੌਖੀ ਰਹੂਗੀ।
ਮੇਰੀ ਗੱਲ ਸੁਣੋ, ਫਿਰ ਫਾਇਦਾ ਕੀ ਹੋਇਆ ਨਵ ਨੂੰ ਸੱਦ ਕੇ ਦੱਸਣ ਦਾ, ਹੈਂ? ਆਪੇ ਤੁਸੀਂ ਮੈਨੂੰ ਕਹਿ ਲਿਆ ਵੀ ਕੁੜੀ ਨੂੰ ਪੁੱਛ ਲਾ, ਤੇ ਆਪੇ ਤੁਸੀਂ ਕਹਿਣ ਡੈ ਪਏ ਮਾਂ ਪਿਓ ਨਾਲ ਗੱਲ। ਮਾਂ ਪਿਓ ਨਾਲ ਗੱਲ ਕੱਲ ਦੀ ਕਰਨੀ ਹੈ, ਜਦੋਂ ਆਪਾਂ ਰਿਸ਼ਤਾ ਹੀ ਨਹੀਂ ਕਰਨਾ?
ਉਹ ਮੈਨੂੰ ਵੀ ਇਹੋ ਜਿਹਾ ਵਾ ਵੀ ਬੰਦੇ ਮੁੜ ਕੇ ਨਹੀਂ ਇਹੋ ਜਿਹੇ ਲੱਭਦੇ।
ਸਭ ਕੁਝ ਲੱਭ ਜਾਣਾ ਵਾ।
ਠੀਕ ਆ।
ਤੁਸੀਂ ਫਿਕਰ ਨਾ ਕਰੋ, ਸਭ ਕੁਝ ਲੱਭ ਜਾਣਾ। ਜਦੋਂ ਧੀ ਪੁੱਤ ਸੋਹਣਾ ਸੁਨੱਖਾ ਹੋਵੇ ਨਾ ਤੇ ਪੜ੍ਹਾਈ ਲਿਖਾਈ ਵਿੱਚ ਵੀ ਅੱਗੇ ਹੋਵੇ, ਤੇ ਕਿਹੜੀ ਚੀਜ਼ ਦੀ ਕਮੀ ਹੈ, ਮੈਨੂੰ ਇਹ ਦੱਸੋ ਪਹਿਲਾਂ।
ਉਹ ਕਮੀ ਤੇ ਕਿਸੇ ਗੱਲ ਦੀ ਨਹੀਂ, ਮੈਂ ਕਹਿਣ ਡਿਆ ਵੀ ਟਾਈਮ ਹੀ ਚੱਲ, ਟਾਈਮ ਨਾਲ ਕਰ ਦਿੰਦਾ ਵੀਰ ਆਪਣੀ ਕੁੜੀ ਦਾ ਤੇ ਚੱਲ ਸਿਰ ਤੋਂ ਭਾਰ ਲੱਥ ਜਾਂਦਾ।
ਕੋਈ ਗੱਲ ਨਹੀਂ ਭਾਰ ਦੀ, ਅਜੇ ਉਮਰ ਹੀ ਕੀ ਹੈ ਉਹਦੀ ਨਾਲੇ, ਤੇ ਨਾਲੇ ਅਜੇ ਤੇ ਉਹ ਕਾਲਜ ਪੜ੍ਹਨ ਡਈ ਹੈ ਵਿਚਾਰੀ, 2-3 ਸਾਲ ਤਾਂ ਉਹਦੇ ਪੜ੍ਹਾਈ ਦੇ ਲੰਘ ਜਾਣੇ ਆ। ਐਵੇਂ ਉਹਨੂੰ ਫਾਹੇ ਲਾ ਦਈਏ ਹੁਣੇ ਹੀ, ਵਿਆਹ ਹੀ ਕਰਨਾ ਵਾ, ਕੋਈ ਨਹੀਂ ਕਰ ਦਾਂਗੇ।
ਉਹ ਮੈਂ ਕਹਿੰਦਾ ਮਾੜਾ ਮੋਟਾ ਰੱਖ ਰਖਾ ਕਰ ਲੈਂਦੇ ਨਾ ਤੇ ਕੋਈ ਗੱਲ ਨਹੀਂ ਹੋਣੀ।
ਪਤਾ ਨਹੀਂ ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਗੱਲ। ਜਦੋਂ ਮੈਂ ਕਹਿਣ ਡਈ ਆ ਵੀ ਕੁੜੀ ਰਾਜੀ ਨਹੀਂ ਵਿਆਹ ਵਾਸਤੇ ਅਜੇ, ਤੇ ਕਿਉਂ ਉਹਦੇ ਗਲ 'ਚ ਫਾਹ ਪਾਉਣਾ ਵਾ? ਹੁਣ ਆਹ ਜਿਹੜੀ ਗੱਲ ਵਾ ਨਾ, ਇੱਥੇ ਠੱਪ ਦੋ। ਨਾ ਆਪਣੇ ਭਰਾ ਨਾਲ ਕਰਨੀ ਤੇ ਨਾ ਆਪਣੀ ਭਰਜਾਈ ਨਾਲ ਕਰਨੀ ਆ।
ਤੇ ਹੁਣ ਫਿਰ ਮਾਸੀ ਨੂੰ ਕਹਿਣਾ ਫਿਰ?
ਮਾਸੀ ਨੂੰ ਆਪੇ ਜਵਾਬ ਦੇ ਦੋ ਵੀ ਕੁੜੀ ਆਂਦੀ ਮੈਂ ਅਜੇ ਨਹੀਂ ਵਿਆਹ ਕਰਨਾ। ਇਹ 'ਚ ਕਿਹੜੀ ਗੱਲ ਆ? ਅਸੀਂ ਮਾਸੀ ਕੋਲ ਕੁਝ ਲੈ ਕੇ ਖਾ ਲਿਆ ਵਾ?
ਆਹੋ, ਗੱਲ ਤੇ ਤੇਰੀ ਸਹੀ ਹੈ।
ਆਹੋ, ਕੋਈ ਗੱਲ ਨਹੀਂ, ਆਪੇ ਲੱਭ ਜਾਣੇ ਮੁੰਡੇ ਬਥੇਰੇ।
ਉਹਨੂੰ ਪੁੱਛਣਾ ਸੀ ਵੀ ਕੋਈ ਹੋਰ ਤੇ ਨਹੀਂ ਗੱਲ ਕੋਈ।
ਲੈ ਦੱਸ, ਤੁਸੀਂ ਵੀ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ।
ਹੈਂ?
ਨਹੀਂ ਨਹੀਂ, ਪੁੱਛਿਆ ਸੀ ਓਦਾਂ ਮੈਂ, ਪਰ ਨਹੀਂ, ਆਂਦੀ ਵੀ ਨਹੀਂ ਚਾਚੀ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਵੀ ਜਿਹੜਾ ਵੀ ਕੋਈ ਕੰਮ ਹੋਊ ਤੁਹਾਡੀ ਸਹਿਮਤੀ ਨਾਲ ਹੀ ਹੋਊਗਾ।
ਦੱਸਾਂ ਗੱਲ ਕੀ ਆ, ਕਿਸੇ ਵੇਲੇ ਧੀ ਪੁੱਤ ਘਰ ਗੱਲ ਕਰਦਾ, ਕਿਸੇ ਵੇਲੇ ਨਹੀਂ ਕਰਦਾ। ਤੇ ਮੈਂ ਤਾਂ ਚੱਲ ਤੇਰੇ ਨਾਲ ਗੱਲ ਕਰ ਲੈਂਦੀ, ਕੋਈ ਉਹਨੂੰ ਪੁੱਛਣਾ ਵੀ ਜੇ ਹੋਰ ਵਾ ਤੇ ਚੱਲ ਉੱਥੇ ਵੇਖ ਲੈਂਦੇ ਆ ਕਿਤੇ ਮਾੜਾ ਚੰਗਾ।
ਤੁਸੀਂ ਕਾਹਨੂੰ ਟੈਨਸ਼ਨ ਲੈਂਦੇ ਜੇ? ਕੁੜੀ ਮੇਰੇ ਨਾਲ ਸਾਰੀਆਂ ਗੱਲਾਂ ਕਰ ਲੈਂਦੀ ਆ। ਜੇ ਕੋਈ ਇਹੋ ਜਿਹੀ ਗੱਲ ਹੁੰਦੀ, ਉਹਨੇ ਮੈਨੂੰ ਦੱਸ ਹੀ ਦੇਣਾ ਸੀਗਾ। ਉਹ ਨੀ ਮੇਰੇ ਕੋਲ ਗੱਲ ਲੁਕਾਉਂਦੀ ਕੋਈ ਵੀ। ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਜਦ ਟਾਈਮ ਆਇਆ ਨਾ, ਆਪੇ ਮਾਲਕ ਨੇ ਸਭ ਕੁਝ ਵਧੀਆ ਕਰ ਦੇਣਾ।
ਦੱਸਾਂ ਕੀ ਗੱਲ ਵਾ, ਜੇ ਧੀ ਭੈਣ ਉਹੀ ਹੁੰਦੀ ਜਿਹੜੀ ਇੱਜ਼ਤ ਲੈ ਕੇ ਤੇ ਆਪਣੇ ਘਰ ਚਲ ਜੇ।
ਹਾਏ ਹਾਏ, ਸਾਡੀ ਧੀ ਸੋਨਾ ਵਾ, ਉਹਦੇ ਵਿੱਚ ਕੋਈ ਕੱਜ ਨਹੀਂ ਆ।
ਉਹ ਤਾਂ ਹੀ ਆਂਦਾ ਇਹਨੂੰ ਮੈਂ ਕਹਿੰਦਾ ਚੱਲ ਕੰਮ ਨਿਬੜਿਆ ਹੁੰਦਾ ਮਾੜਾ ਮੋਟਾ, ਉਧਰੋਂ ਉਧਰ ਰੁਪਈਆ ਰੁਪਈਆ ਰੱਖਿਆ ਜਾਂਦਾ ਤੇ ਚੱਲ ਕੰਮ ਪੱਕਾ ਹੋ ਜਾਂਦਾ ਤੇ ਵਿਆਹ ਜਦੋਂ ਮਰਜ਼ੀ ਕਰ ਲੈਂਦੇ।
ਜਦੋਂ ਇੱਕ ਵਾਰੀ ਧੀ ਪੁੱਤ ਮੰਗਦੀ ਹੈ ਨਾ, ਤੇ ਫਿਰ ਨੀ ਲੋਕੀ ਜਿਰਾ ਕਰਦੇ ਹੁੰਦੇ, ਫਿਰ ਤੇ ਕਹਿਣਾ ਬਸ 6 ਮਹੀਨਿਆਂ ਨੂੰ ਕਰ ਦੋ ਵਿਆਹ। ਆਹ ਵੇਖੋ, ਤੁਹਾਡੇ ਗਾੜੀ ਹੱਥ ਜੋੜਦੀ
ਯਾਰ ਤੂੰ ਨਹੀਂ ਨਾ ਗੱਲ ਸਮਝਦੀ ਜਿੱਥੋਂ ਮੈਂ ਬੋਲਣ ਡਿਆ ਵਾਂ। ਸਮਾਂ ਬੜਾ ਖਰਾਬ ਆ ਜੀਵਨ, ਹੁਣ ਤੇ ਬੰਦਾ ਚੰਗਾ ਭਲਾ ਤੇ ਖਰਾਬ ਹੋਣ ਲੱਗਿਆ ਕਿ ਮਿੰਟ ਲੱਗਦਾ ਵਾ।
ਉਹ ਨਹੀਂ ਕਿਤੇ ਵੀ ਖਰਾਬ ਹੋ ਚੱਲਿਆ ਸਮਾਂ, ਕੋਈ ਗੱਲ ਨਹੀਂ। ਹੁਣ ਆਹ ਗੱਲ ਇੱਥੇ ਸੁੱਟ ਦੋ ਮਾਸੀ ਵਾਲੀ, ਹੁਣ ਨਾ ਗੱਲ ਕਿਤੇ ਕਰਿਓ, ਠੀਕ ਆ?
ਚੱਲ ਨਹੀਂ ਕਰਦਾ।
ਆਹੋ, ਤੇ ਕੋਈ ਨਹੀਂ, ਨਵ ਕਹਿੰਦੀ ਕੋਈ ਨਹੀਂ ਚਾਚੀ ਜੀ, ਜਦੋਂ ਵੀ ਕੋਈ ਗੱਲ ਹੋਵੇ ਜਾਂ ਕੁਛ ਵੀ ਹੋਵੇ, ਮੈਂ ਤੁਹਾਨੂੰ ਦੱਸੂਗੀ ਸਭ ਤੋਂ ਪਹਿਲਾਂ।
ਤੇ ਮਾਸੀ ਨੂੰ ਹੁਣ ਨਾ ਤੂੰ ਆਪਣੇ ਹਿਸਾਬ ਨਾਲ ਜਵਾਬ ਦੇ ਦੇ।
ਕੋਈ ਨਹੀਂ, ਮੈਂ ਕਰ ਲੂੰ ਮਾਸੀ ਨਾਲ ਗੱਲ।
ਆਹੋ।
ਤੁਸੀਂ ਨਾ ਫਿਕਰ ਕਰੋ ਮਾਸੀ ਦਾ।
ਜਾ ਪਾਣੀ ਲਿਆ ਫਿਰ ਘੁੱਟ ਫੜ ਕੇ।
ਚੱਲ ਮੈਂ ਲਿਆਉਣੀ ਆ।
ਆਹੋ।
ਚੱਲ ਏਦਾਂ ਕਰਦੀ ਆ, ਭੈਣ ਜੀ ਨੂੰ ਕਹੂੰਗੀ ਵੀ ਸਾਡਾ ਤੇ ਘਰ ਪੈ ਗਿਆ, ਪਲਸਤਰ ਵੀ ਹੋ ਗਿਆ, ਕਿਤੇ ਵੇਖਣ ਨਹੀਂ ਆਏ। ਕੀ ਗੱਲ, ਚਾਅ ਨਹੀਂ ਚੜਿਆ ਇਹਨਾਂ ਨੂੰ? ਚੱਲ ਕਹਿਨੀ ਆ, ਨਾਲੇ ਨਵ ਵਾਲੀ ਗੱਲ ਕਰੂੰਗੀ ਬਹਾਨੇ ਨਾਲ, ਮਾੜੀ ਮੋਟੀ ਗੱਲ ਵਿੱਚ ਪਾਉਂਗੀ ਨਾ ਖਾਨੇ 'ਚ, ਕੀ ਪਤਾ ਅਸਰ ਹੋ ਹੀ ਜਾਵੇ। ਚੱਲ ਮਨਾ, ਵੇਹਨੀ ਆ ਜਾ ਕੇ। ਓਦਾਂ ਇਹ ਕਿਹੜੀ ਬੜੀ ਸਿੱਧੀ ਆ, ਜਿੰਨੇ ਮੇਰੀ ਝੱਟ ਗੱਲ ਸੁਣ ਲੈਣੀ ਆ। ਬੱਤੀ ਬੱਤੀ ਤੇ ਗਾੜੀਓਂ ਗੱਲਾਂ ਸੁਣਾਉਣੀਆਂ ਵਾ। ਹਾਂ, ਸਾਹਮਣੇ ਹੀ ਬੈਠੀ ਆ। ਚੱਲ ਕੋਈ ਨਾ, ਗੱਲਾਂ 'ਚ ਗੱਲ ਪਾ ਕੇ ਕਰੂੰਗੀ। ਬੈਠੇ ਜੇ ਭੈਣ ਜੀ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਬਹਿ ਜਾ।
ਸਬਜ਼ੀ ਦੀ ਤਿਆਰੀ ਹੋਣ ਡਈ ਆ।
ਆਹੋ, ਤੇ ਕੀ ਕਰਦੀ ਆਈ ਹੁਣ? ਕਿੰਨੇ ਦਿਨ ਫੇਰਾ ਹੀ ਨਹੀਂ ਮਾਰਿਆ।
ਮੈਂ ਤੇ ਫੇਰਾ ਫੇਰ ਵੀ ਮਾਰ ਹੀ ਜਾਨੀ ਆ।
ਹਾਂ।
ਪਰ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਨਾਰਾਜ਼ ਤੇ ਨਹੀਂ ਕਿਤੇ ਸਾਡੇ ਨਾਲ?
ਦੱਸ, ਨਾਰਾਜ਼ ਕਿਹੜੀ ਗੱਲੋਂ ਹੋਣਾ?
ਵੇਖੋ, ਕੋਠੀ ਪੈ ਗਈ, ਪਲਸਤਰ ਹੋ ਗਈ, ਤੁਸੀਂ ਕਿਤੇ ਝਾਤੀ ਨਹੀਂ ਮਾਰੀ ਉਧਰ ਵੀ ਜਾ ਕੇ ਕਿਤੇ ਚਾਅ ਨਾਲ ਵੇਖ ਹੀ ਆਈਏ। ਹੈਂ, ਮੈਨੂੰ ਬੜਾ ਗੁੱਸਾ ਤੁਹਾਡੇ ਉੱਤੇ।
ਭਾਜੀ ਤੇਰਾ ਤੇ ਰੋਜ਼ ਜਾਂਦਾ ਵਾ, ਤੂੰ ਤਾਂ ਐਵੇਂ ਗੁੱਸਾ ਕਰਦੀ ਰਹਿਨੀ।
ਭਾਜੀ ਜਾਂਦੇ ਆ ਨਾ, ਤੇ ਭੈਣ ਤੇ ਨਹੀਂ ਨਾ ਜਾਂਦੀ।
ਚੱਲ ਬਾਬਾ, ਅੱਜ ਮੈਂ ਵੀ ਜਾਵਾਂਗੀ ਤੇ ਵੇਖ ਆਵਾਂਗੀ, ਠੀਕ ਆ? ਤੂੰ ਖੁਸ਼ ਚਾਹੀਦੀ।
ਆਹੋ, ਹੁਣ ਮੈਂ ਕਿਹਾ ਵਾ ਤੇ ਹੁਣ ਮੈਂ ਜਾਊਂਗੀ। ਹੈਂ, ਆਪਣੇ ਆਪ ਢਿੱਡ ਵਿੱਚ ਰੀਝ ਨਹੀਂ ਆਈ ਕਿਤੇ ਜਾ ਕੇ ਵੇਖ ਹੀ ਆਵਾਂ।
ਨੀ ਭੈਣਾ। ਨੀ ਰੀਝ ਬਥੇਰੀ ਹੁੰਦੀ ਆ, ਘਰਾਂ ਦੇ ਕੰਮਾਂ ਕਾਰਾਂ ਕਰਕੇ ਥੋੜੀ ਜਿਹੀ ਕੁੜੀ ਪੜ੍ਹਨ ਚੱਲ ਜਾਂਦੀ ਆ, ਉਹਦੇ ਕਰਕੇ ਮੈਂ ਵੀ ਬਿਜੀ ਰਹਿੰਦੀ ਆ, ਨਹੀਂ ਤੇ ਮੇਰਾ ਕਿਹੜਾ ਜੀ ਨਹੀਂ ਕਰਦਾ।
ਲੈ ਦੱਸ।
ਆ ਲਓ ਚਾਚੀ ਜੀ ਪਾਣੀ।
ਲੈ ਪੁੱਤ, ਹੋਰ ਸੁਣਾ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਆ, ਤੁਸੀਂ ਸੁਣਾਓ?
ਮੈਂ ਵੀ ਪੁੱਤ ਵਧੀਆ, ਸਿਹਤਾਂ ਠੀਕ ਵਾ?
ਹਾਂਜੀ, ਠੀਕ ਆ।
ਅੱਛਾ ਅੱਛਾ, ਠੀਕ ਆ ਫਿਰ ਤੇ। ਹੈਂ, ਬਹਿ ਜਾ ਇੱਥੇ।
ਨਹੀਂ ਨਹੀਂ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਚੱਲ ਬਣਾ ਹੀ ਲੈ ਅੱਜ ਚਾਹ, ਅੱਜ ਆਪਣੀ ਨੂੰਹ ਦੇ ਹੱਥਾਂ ਦੀ ਚਾਹ ਪੀਨੇ ਆ।
ਜਾ ਵੇਖ ਲੈ, ਕਦੀ ਨਹੀਂ ਚਾਚੀ ਤੇਰੀ ਨੇ ਕਿਹਾ, ਅੱਜ ਉਹਨੇ ਚਾਹ ਵੱਲੋਂ ਕਿਹਾ, ਜਾ ਲਾਚੀ ਲੂਚੀ ਖੁੱਲੀ ਜਿਹੀ ਪਾ ਲਈ।
ਆਹੋ, ਬਣਾ ਲਾ ਬਣਾ ਲਾ, ਕੋਈ ਨਾ ਜੇ ਪੀ ਕੇ ਜਾਊਂਗੀ।
ਬਣਾ ਲਾ ਮੇਰੀ ਧੀ।
ਓਦਾਂ ਨਾ ਭੈਣ ਜੀ, ਮੇਰੇ ਢਿੱਡ 'ਚ ਬੜੀ ਗੱਲ ਰੜਕਦੀ ਸੀ, ਹਾਰ ਕੇ ਅੱਜ ਮੈਂ ਆ ਹੀ ਗਈ। ਮੈਂ ਕਿਹਾ ਕੋਈ ਨਾ, ਅੱਜ ਮੈਂ ਜਾ ਕੇ ਮੂੰਹ ਤੇ ਕਹਿ ਹੀ ਦੇਣਾ ਵਾ ਵੀ ਤੁਹਾਨੂੰ ਚਾਅ ਨੀ ਗਾ ਚੜਿਆ।
ਨੀ ਭੈਣਾ, ਚਾਅ ਬਥੇਰਾ ਵਾ, ਇਹ ਵੀ ਕਿੱਦਾਂ ਦੀ ਗੱਲ ਵਾ ਭਲਾ ਚਾਅ ਨਾ ਹੋਵੇ।
ਚੱਲ।
ਆਪਣੇ ਜੀਆਂ ਨੇ ਨਹੀਂ ਚਾਅ ਕਰਨਾ ਤੇ ਕਰਨਾ ਕਿਹਨੇ?
ਹੁਣ ਤੇ ਰਹਿ ਗਈਆਂ ਸਿਰਫ ਟੈਲਾਂ ਲੱਗਣ ਵਾਲੀਆਂ।
ਅੱਛਾ ਅੱਛਾ।
ਤੇ ਜਿੱਦਣ ਆਪਾਂ ਟੈਲਾਂ ਲੈਣ ਜਾਣਾ ਵਾ ਨਾ, ਉਦਣ ਵੀ ਆਪਾਂ ਭਾਜੀ ਨੂੰ ਨਾਲ ਖੜਨਾ ਵਾ, ਤੇ ਜੇ ਭਾਜੀ ਦਾ ਟਾਈਮ ਨਾ ਹੈ ਤਾਂ ਸਨੀ ਨੂੰ ਲੈ ਜਾਵਾਂਗੇ।
ਹਾਂ। ਅੱਛਾ ਅੱਛਾ।
ਹੈਂ, ਤੇ ਆਪਾਂ ਨਾਲ ਖੜ ਕੇ ਸਾਰਾ ਸਮਾਨ ਲਿਆਉਣਾ ਵਾ।
ਕੋਈ ਨੀ ਕੋਈ ਨੀ, ਜਦੋਂ ਵੀ ਜਾਣਾ ਨਾ 2 ਦਿਨ ਅਗੇਤਾ ਦੱਸ ਦਿਓ ਤੇ ਕੋਈ ਗੱਲ ਨੀ, ਆਪੇ ਚੱਲ ਜਾਣਗੇ, ਫਿਰ ਕੀ ਵਿਹਲੇ ਹੀ ਨੇ, ਕਿਹੜਾ ਘਰ ਕੰਮ ਕਰਨ ਡੇ ਕੋਈ।
ਆਹੋ। ਚੱਲ ਕੋਈ ਨੀ, ਦੱਸ ਦੇਣਗੇ, ਪਹਿਲਾਂ ਹੀ ਦੱਸ ਦੇਣਗੇ।
ਆਹ।
ਹੈਂ, ਤੇ ਨਵ ਕੀ ਕਰਦੀ ਆ?
ਨਵ ਨੇ ਕੀ ਕਰਨਾ ਈ ਆ।
ਹਾਂ।
ਬਹੁਤ ਬਸ ਆਈ ਆ ਕਾਲਜੋਂ ਤੇ ਲੰਮੇ ਪਈ ਘੜੀ ਕੁ।
ਅੱਛਾ ਅੱਛਾ, ਠੀਕ ਆ ਠੀਕ ਆ।
ਹਾਂਜੀ, ਧੁੱਪੋਂ ਫਿਰ ਨਿਆਣਾ ਜਦੋਂ ਆਏ ਘੜੀ ਕੁ ਨੂੰ ਹੁੰਦਾ ਅਰਮਾਨ ਕਰ ਲਵਾਂ।
ਆਹੋ, ਇਹ ਤੇ ਗੱਲ ਹੈ ਹੀ ਆ। ਤੇ ਮੈਂ ਭੈਣ ਜੀ ਇੱਕ ਗੱਲ ਕਹਿਨੀ ਓਦਾਂ ਵੀ, ਓਦਾਂ ਤੁਸੀਂ ਨਾ ਨਵ ਨਾਲ ਸਾਰੀਆਂ ਗੱਲਾਂ ਬਾਤਾਂ ਕਰਿਆ ਕਰੋ ਆਪਣੇ ਦਿਲ ਦੀਆਂ।
ਦੱਸ ਜੀਵਨ, ਇਹ ਕਿੱਦਾਂ ਦੀ ਗੱਲ ਕੀਤੀ ਹੈ?
ਗੱਲ ਪਤਾ ਕੀ ਆ, ਮੇਰੇ ਭਾਵੇਂ ਬੱਚੇ ਨਹੀਂ ਹਨਾ, ਪਰ ਮੈਨੂੰ ਪਤਾ ਮੇਰਾ ਮਾਂ ਪਿਓ ਨਾ ਮੇਰੇ ਨਾਲ ਹਰ ਇੱਕ ਗੱਲ ਕਰਦਾ ਹੁੰਦਾ ਸੀ। ਫਿਰ ਬੱਚਿਆਂ ਦਾ ਝਾਕਾ ਖੁੱਲ ਜਾਂਦਾ ਵਾ, ਫਿਰ ਮਾਂ ਪਿਓ ਕੋਲ ਕੋਈ ਗੱਲ ਨਹੀਂ ਲੁਕਾਉਂਦੇ ਨਿਆਣੇ।
ਪਤਾ ਕੀ ਆ, ਤੂੰ ਸਿੱਧੀ ਸਿੱਧੀ ਗੱਲ ਕਰ, ਗੱਲ ਹੈ ਕੀ ਆ, ਇਹ ਕਿੱਦਾਂ ਦੀਆਂ ਬਾਤਾਂ ਪਾਈ ਜਾਂਦੀ?
ਉਹ ਭੈਣ, ਕੋਈ ਗੱਲ ਨੀ ਗੀ।
ਹਾਂ।
ਤੁਸੀਂ ਤੇ ਗੱਲ ਨੂੰ ਉੱਤੋਂ ਦੀ ਵੜ ਲੈਂਦੇ ਜੇ। ਮੇਰਾ ਕਹਿਣ ਦਾ ਉਹ ਮਤਲਬ ਨੀਗਾ। ਮੈਂ ਤਾਂ ਕਹਿੰਦੀ ਜਦੋਂ ਬੱਚੇ ਜਵਾਨ ਹੋ ਜਾਣ ਨਾ, ਤੇ ਮਾਂ ਪਿਓ ਨੂੰ ਉਹਨਾਂ ਦੇ ਨਾਲ ਪੂਰਾ ਸਾਥ ਦੇਣਾ ਚਾਹੀਦਾ ਵਾ। ਬੱਚਿਆਂ ਨੂੰ ਫਿਰ ਝਾਕਾ ਨੀਗਾ ਰਹਿੰਦਾ ਕਿਸੇ ਗੱਲ ਦਾ, ਤੇ ਨਿਆਣੇ ਗਲਤ ਕਦਮ ਨਹੀਂ ਚੁੱਕਦੇ।
ਦੱਸ ਭਲਾ ਅਸੀਂ ਉਹਦਾ ਸਾਥ ਨਹੀਂ ਦਿੰਦੇ? ਜਿਹੜੀ ਚੀਜ਼ ਕਹਿੰਦੀ ਉਸੇ ਵੇਲੇ ਲੈ ਕੇ ਦਿੰਦਾ ਉਹਦਾ ਪਿਓ, ਨਾ ਹੀ ਨਹੀਂ ਕਰਦਾ।
ਪਰ ਇੱਕ ਗੱਲ ਭੈਣ ਜੀ ਕਵਾਂ, ਤੁਹਾਡੇ ਕੋਲ ਡਰਦੀ ਆ ਨਵ।
ਇੰਨਾ ਕੁ ਡਰ ਚਾਹੀਦਾ ਵਾ ਨਿਆਣੇ ਨੂੰ।
ਨਹੀਂ ਨਹੀਂ, ਮੈਂ ਤੇ ਇਹ ਕਹਿੰਨੀ ਆ ਜਿੰਨਾ ਚਿਰ ਬੱਚਾ ਬੇਸਮਝ ਵਾ ਓਨਾ ਚਿਰ ਡਰ ਚਾਹੀਦਾ। ਜਦੋਂ ਬੱਚਾ ਸਮਝਦਾਰ ਹੋ ਜਾਂਦਾ ਨਾ, ਉਦੋਂ ਮਾਂ ਪਿਓ ਨੂੰ ਸਾਥ ਦੇਣਾ ਚਾਹੀਦਾ ਵਾ।
ਉਹ ਚੱਲ ਭੈਣਾ, ਤੂੰ ਨਾ ਉਹਨੂੰ ਇੰਨੀ ਗੱਲ ਕਹੀਂ, ਉਹਨੇ ਕਹਿਣਾ ਵਾ ਮਾਂ ਮੇਰੀ ਏਦਾਂ ਕਹਿੰਦੀ ਆ ਤੇ ਚਾਚੀ ਨੇ ਆਹ ਸਲਾਹ ਦਿੱਤੀ ਆਣ ਕੇ।
ਭੈਣ ਜੀ, ਫੜ ਲਓ ਚਾਹ। ਤੂੰ ਨਹੀਂ ਲਈ ਪੁੱਤ ਆਪਣੀ?
ਨਹੀਂ, ਮੈਂ ਬਾਅਦ ਚ ਪੀ ਲੂੰਗੀ, ਮੇਰਾ ਜੀ ਨਹੀਂ ਕਰਦਾ।
ਲੈ ਦੱਸ, ਆ ਜਾ ਕੱਪ ਲੈ ਕੇ ਸਾਡੇ ਲਾਗੇ।
ਨਹੀਂ ਨਹੀਂ, ਤੁਸੀਂ ਪੀਓ।
ਅੱਛਾ ਭੈਣ ਜੀ, ਉਹਦਾ ਗੁੱਸਾ ਨਾ ਕਰਿਓ ਇਸ ਗੱਲ ਦਾ। ਮੈਂ ਤੁਹਾਨੂੰ ਤਾਂ ਇਹ ਗੱਲ ਕਹੀ ਆ ਵੀ ਮਾਂ ਪਿਓ ਨੂੰ ਨਾ ਹਰ ਗੱਲ ਆਪਣੇ ਬੱਚਿਆਂ ਨਾਲ ਕਰਨੀ ਚਾਹੀਦੀ ਹੈ, ਵੀ ਨਿਆਣਿਆਂ ਨੂੰ ਬਾਹਰ ਨਾ ਲੋੜ ਪਵੇ ਕਿਸੇ ਦੋਸਤ ਬਣਾਉਣ ਦੀ, ਸਹੇਲੀਆਂ ਬਣਾਉਣ ਦੀ।
ਚੱਲ ਗੱਲ ਤਾਂ ਤੇਰੀ ਵੀ ਠੀਕ ਆ, ਨਿਆਣੇ ਨੂੰ ਪੁੱਛਣਾ ਹੀ ਚਾਹੀਦਾ। ਹੁਣ ਮੈਨੂੰ ਇਹ ਦੱਸ ਵੀ ਹੁਣ ਤੇਰਾ ਘਰ ਵੇਖਣ ਜਾਵਾਂ ਕਿ ਜਾਂ ਸ਼ਾਮਾਂ ਨੂੰ ਆਵਾਂ?
ਲੈ ਦੱਸ, ਤੁਹਾਡਾ ਆਪਣਾ ਘਰ ਵਾ, ਕਹਿਣ ਦੀ ਲੋੜ ਵਾ ਵੀ ਸ਼ਾਮਾਂ ਨੂੰ ਆਓ ਜਾਂ ਸਵੇਰੇ ਆਓ? ਜਦੋਂ ਤੁਹਾਡਾ ਜੀ ਕਰਦਾ ਉਦੋਂ ਹੀ ਆ ਜਾਓ ਬਸ।
ਲੈ ਭੈਣਾ, ਅੱਜ ਥੋੜਾ ਜਿਹਾ ਲਸਣ ਛਿੱਲ ਕੇ ਨਾ ਮੈਂ ਹੁਣੇ ਝਾਤੀ ਮਾਰ ਆਉਂਦੀ, ਤੈਨੂੰ ਖੁਸ਼ ਕਰਨਾ ਮੈਂ ਤੇ।
ਚਲੋ ਠੀਕ ਆ, ਫਿਰ ਏਦਾਂ ਕਰਿਓ, ਭਾਜੀ ਨੂੰ ਵੀ ਨਾਲ ਲੈ ਆਇਓ।
ਕੋਈ ਨਹੀਂ, ਅਸੀਂ ਦੋਵੇਂ ਜਾਣੇ ਆ ਜਾਂਗੇ।
ਆਹੋ, ਦੋਵੇਂ ਜੀ ਆਇਓ ਫਿਰ, ਚੰਗਾ।
ਬੰਨ੍ਹ ਲਿਆ ਜੇ ਪਰਨਾ?
ਹਾਂ ਹਾਂ, ਚੱਲੀਏ।
ਚਲੋ ਫਿਰ ਚੱਲੀਏ, ਫਿਰ ਗੁੱਸਾ ਬੜਾ ਕਰਦੀ ਏ।
ਚੱਲ।
ਮੰਮੀ, ਕਿੱਥੇ ਚੱਲੇ?
ਦੱਸ, ਤੂੰ ਦੱਸ ਕੀ ਕਹਿਣਾ ਈ?
ਨਹੀਂ, ਕਿੱਥੇ ਚੱਲੇ ਹੋ?
ਚਾਚੀ ਤੇਰੀ ਦਾ ਘਰ ਵੇਖਣ ਚੱਲੇ।
ਮੈਨੂੰ ਵੀ ਲੈ ਜਾਓ।
ਉਹ ਪੁੱਤ, ਸਾਨੂੰ ਹੋ ਆਉਣ ਦੇ, ਤੂੰ ਘਰ ਰਹਿ, ਇੱਥੇ ਕੋਈ ਵੀ ਨਹੀਂਗਾ। ਅੱਗੇ ਤੂੰ ਜਾਨੀ ਏ, ਤੂੰ ਕਿਹੜਾ ਕਦੀ ਗਈ ਨਹੀਂ।
ਉਹਨਾਂ ਦੇ ਨਵੇਂ ਘਰ ਨਹੀਂ ਨਾ ਮੈਂ ਗਈ ਕਦੀ।
ਚੱਲ ਹੁਣ ਸਾਨੂੰ ਹੋ ਆਉਣ ਦੇ ਤੇ ਮੁੜ ਕੇ ਮੈਂ ਤੈਨੂੰ ਲੈ ਜਾਊਂਗਾ।
ਸ਼ਾਮਾਂ ਨੂੰ ਚੱਲ ਜੀਂ ਆਪਣੇ ਕੋਈ ਮਗਰੋਂ ਆ ਹੀ ਜਾਂਦਾ ਪੁੱਤ।
ਚਲੋ।
ਆ ਜਾਓ ਭੈਣ ਜੀ, ਆ ਜਾਓ। ਆ ਜੇ ਰਸੋਈ ਵੇਖੋ, ਸੋਹਣੀ ਆ।
ਰਸੋਈ ਤੇ ਖੁੱਲੀ ਬੜੀ ਹੈ।
ਆਹੋ, ਖੁੱਲੀ ਰਖਾਈ ਆ ਕਿ ਖੁੱਲੀ ਦਾ ਫਾਇਦਾ ਵਾ, ਕੱਲ ਨੂੰ ਕੋਈ ਪ੍ਰੋਗਰਾਮ ਵੀ ਆ ਜੇ ਤੇ ਬੰਦਾ ਆਰਾਮ ਨਾਲ ਜਿੱਦਾਂ ਮਰਜ਼ੀ ਚੀਜ਼ਾਂ ਚੂਜ਼ਾਂ ਬਣਾਵੇ, ਜਿੱਥੇ ਮਰਜ਼ੀ ਰੱਖੇ।
ਨਹੀਂ, ਮੇਰਾ ਮਨ ਬੜਾ ਖੁਸ਼ ਹੋਇਆ ਈ ਵੇਖ ਕੇ, ਹੈਂ। ਤੇ ਆ ਥੋੜਾ ਬਹੁਤਾ ਰਸੋਈ ਦਾ ਵੀ ਇੱਥੇ ਲਿਆਂਦਾ, ਇੱਥੇ ਰਹਿਨੀ ਆ?
ਰਹਿਨੀ ਤੇ ਚੱਲ ਏਦਾਂ ਹੀ ਆ ਵੀ ਹੁਣ ਕਦੀ ਉੱਥੇ ਤੇ ਕਦੀ ਇੱਥੇ। ਹੁਣ ਮਿਸਤਰੀ ਲੱਗੇ, ਘੜੀ ਘੜੀ ਚਾਹ ਤੇ ਸਬਜ਼ੀ ਵੀ ਹੁਣ ਇੱਥੇ ਮੈਂ ਤੜਕਾ ਲਾਉਣ ਡੈ ਪਈ ਆ, ਕੀ ਕਰਾਂ ਫਿਰ?
ਅੱਛਾ, ਗੱਲ ਤੇ ਤੇਰੀ ਠੀਕ ਆ, ਸਿਆਣੀ ਬੜੀ ਓਦਾਂ ਇਹਨਾਂ ਗੱਲਾਂ ਨੂੰ, ਹੈਂ।
ਲੈ ਦੱਸ, ਹੁਣ ਹੋਣਾ ਪੈਣਾ ਸਿਆਣੇ, ਕੀ ਕਰਨਾ ਫਿਰ?
ਸਕੀਮਾਂ ਸੁਣਨੀਆਂ ਤੇ ਤੇਰੇ ਕੋਲ ਸੁਣੇ ਬੰਦਾ। ਪਰ ਇੱਕ ਗੱਲ ਮੈਂ ਤੈਨੂੰ ਕਹਿ ਦੇਣੀ, ਗੁੱਸਾ ਨਾ ਕਰ ਲਈਂ। ਆ ਬੂਹਾ ਕਿਉਂ ਏਡਾ ਖੁੱਲਾ ਜਿਹਾ ਰੱਖਿਆ, ਸੌ ਕੁੱਤਾ ਬਿੱਲੀ ਸਿੱਧਾ ਹੀ ਅੰਦਰ ਆਣ ਵਾਲੀ।
ਨਹੀਂ ਭੈਣ ਜੀ, ਹੁਣ ਰਿਵਾਜ ਵਾ, ਓਪਨ ਰਸੋਈਆਂ ਰੱਖਦੇ ਹੁਣ ਲੋਕ ਸਾਰੇ, ਏਦਾਂ ਹੀ ਚੱਲਦੀਆਂ ਵਾ।
ਹਾਏ, ਕਿਤੇ ਸੌ ਖਲਾਰਾ ਖਲੂਰਾ ਹੀ ਕਿਤੇ ਮਾਸਾ ਵੱਧ ਘੱਟ ਰਹੇ ਤੇ ਬੰਦਾ ਇਹਨੂੰ ਤੇ ਫਿਰ ਜ਼ਿੰਮੇਵਾਰੀ ਨਾਲ ਪਹਿਲਾਂ ਸਾਂਭਣਾ ਪਏਗਾ।
ਨਹੀਂ ਨਹੀਂ, ਹੁਣ ਨਹੀਂ ਖਲਾਰੇ ਪੈਂਦੇ, ਹੁਣ ਤੇ ਬਾਕਸ ਬਣ ਜਾਂਦੇ ਆ, ਸਾਰਾ ਸਮਾਨ ਤਾਂ ਅੰਦਰ ਸੈੱਟ ਹੋ ਜਾਂਦਾ ਵਾ, ਚੀਜ਼ ਕੋਈ ਬਾਹਰ ਰਹਿੰਦੀ ਨੀ ਗੀ।
ਪਰ ਓਦਾਂ ਨਾ ਮੇਰਾ ਮਨ ਕਹਿੰਦਾ ਕਿ ਤੂੰ ਬੂਹਾ ਜ਼ਰੂਰ ਲਵਾ ਲੈਂਦੀ। ਇੰਨੀ ਕੁ ਕਦੀ ਮੇਰੀ ਸਕੀਮ ਵਰਤਦੀ ਨਾ ਤੇ ਤੂੰ ਜੋ ਕਿਤੇ ਜਾਣਾ ਬੰਦਾ ਜਿੰਦਰਾ ਮਾਰ ਜਾਂਦਾ।
ਚੱਲ ਕੋਈ ਨਹੀਂ, ਓਦਾਂ ਨਾ ਫਿਟਿੰਗ ਹੋ ਜਾਂਦੀ ਆ, ਜਿੱਦਾਂ ਦੀ ਮਰਜ਼ੀ ਕਰਾ ਲਓ, ਵਧੀਆ ਤੋਂ ਵਧੀਆ ਲਾ ਕੇ ਨਾ ਬੋਰਡ ਤੇ ਐਂ ਫਿਟਿੰਗ ਵਧੀਆ ਕਰ ਦਿੰਦੇ ਆ। ਤੇ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਤੇ ਕਵਰ ਕਰਾ ਲਾਂਗੇ ਆਪਾਂ।
ਆਹ ਚੱਲ ਕਰਾ ਛੱਡੀਂ ਥੋੜਾ ਜਿਹਾ।
ਹਾਂਜੀ।
ਅਜੇ ਮਿਸਤਰੀ ਮੁਸਤਰੀ ਤੇ ਲੱਗੇ ਹੀ ਨੇ, ਹੈਂ?
ਹਾਂਜੀ ਹਾਂਜੀ, ਲੱਗੇ ਅਜੇ।
ਚੱਲ ਵਧੀਆ ਵਧੀਆ।
ਤੇ ਡਏ ਫਰਸ਼ ਫੁਰਸ਼ ਪਾਉਣ।
ਕੀ ਆਂਦੇ, ਟੈਲਾਂ ਟੂਲਾਂ ਦਾ ਕਦੋਂ ਕੁ ਕਰਨਾ?
ਬਸ ਆਹ ਕਰਕੇ ਕੰਮ ਤੇ ਨਾਲ ਹੀ ਸਟਾਰਟ ਕਰ ਦੇਣਾ ਵਾ।
ਜੀਵਨ, ਮੈਂ ਤੈਨੂੰ ਇੱਕ ਸਲਾਹ ਦਵਾਂ, ਮਰਜ਼ੀ ਤੇ ਤੂੰ ਆਪਣੀ ਕਰਨੀ, ਟੈਲਾਂ ਦੀ ਸਲਾਹ ਅਜੇ ਵੀ ਕੈਂਸਲ ਕਰ ਦੇ, ਫਰਸ਼ ਹੀ ਪਵਾ ਲਾ।
ਨਹੀਂ ਨਹੀਂ, ਕਿਉਂ ਭੈਣ ਜੀ, ਤੁਸੀਂ ਤੇ ਲਾਈਆਂ ਵਾ, ਵੇਖਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਵਾ।
ਹਾਏ ਨੀ ਭੈਣੇ, ਕਿਤੇ ਇੱਕ ਦਿਨ ਨਾ ਨਾ ਪੋਚਾ ਲਾਈਏ ਤੇ ਇੰਜ ਹੋ ਜਾਂਦਾ ਵੀ ਕਿੱਦਾਂ ਕਦੀ ਲਾਇਆ ਹੀ ਨਹੀਂ ਪੋਚਾ ਹੈਗਾ। ਨਾਲੇ ਕਿਤੇ ਕੱਲਾ ਤੇ ਕੱਲਾ ਹੋਏ, ਕਿਤੇ ਪੈਰ ਹੀ ਤਿਲਕ ਜੇ, ਅੰਤਰੇ ਝੱਟ ਚੂਲੇ ਟੁੱਟ ਜਾਂਦੇ ਨੇ।
ਹਾਏ ਹਾਏ ਭੈਣ ਜੀ, ਇਦਾਂ ਕਾਹਨੂੰ ਬੋਲਦੇ ਜੇ ਤੁਸੀਂ? ਹੁਣ ਤੁਹਾਡੇ ਘਰ ਲੱਗੀਆਂ ਹੀ ਆ।
ਨੀ ਤੈਨੂੰ ਕੀ ਦੱਸਾਂ, ਜਦੋਂ ਕਿਤੇ ਸਾਰੇ ਜੀ ਚੱਲ ਜਾਂਦੇ ਆ, ਘੁੱਟ ਘੁੱਟ ਕੇ ਪੈਰ ਤੇ ਫੇਰ ਤੁਰਨੀ ਆ, ਤੇ ਕਿਤੇ ਕੱਲੀ ਮਗਰੋਂ ਡਿੱਗ ਕੇ ਸੱਟ ਨਾ ਲਵਾ ਲਾਂ। ਮਰਜ਼ੀ ਆਪਣੀ ਕਰਨੀ, ਜੀ ਕਰਦਾ ਕਰ, ਜੀ ਕਰਦਾ ਨਾ ਕਰ, ਜਾਂ ਫਿਰ ਕਿਸੇ ਦੀ ਸਲਾਹ ਨਹੀਂ ਲਈਦੀ ਹੁੰਦੀ। ਆਪੇ ਤੂੰ ਸਲਾਹਾਂ ਲੈਣ ਡਈ।
ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਸੋਚ ਲਾਂਗੇ ਜਿੱਦਾਂ ਤੁਸੀਂ ਕਹਿੰਦੇ ਜੇ।
ਰਹਿਣ ਦੇ ਤੂੰ ਟੈਲਾਂ, ਬੜਾ ਵਧੀਆ ਫਰਸ਼ ਵਾ, ਕੀ ਕਰਨਾ ਮੈਂ ਇੰਨੇ ਪੈਸੇ ਲਾਈ ਜਾਣੇ।
ਚਲੋ ਠੀਕ ਆ, ਕੋਈ ਨਹੀਂ, ਸੋਚ ਲੈਨੇ ਆ। ਤੇ ਤੁਸੀਂ ਬੈਠੋ ਉਧਰ ਜਾ ਕੇ ਬੈੱਡਰੂਮ 'ਚ, ਤੇ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ।
ਨਹੀਂ, ਚਾਹ ਨਾ ਹੁਣ ਤੂੰ ਬਣਾ, ਚਾਹ ਨੀ ਗੀ ਮੈਂ ਪੀਣੀ। ਆ ਜਾ ਹੁਣ ਤੇਰਾ ਡਰਾਇੰਗ ਰੂਮ ਵੇਖ ਹੀ ਜਾਵਾਂ, ਹੈਂ।
ਚਲੋ।
ਓਦਾਂ ਨਾ ਡਰਾਇੰਗ ਰੂਮ ਵੀ ਜ਼ਿਆਦਾ ਹੀ ਵੱਡਾ ਬਣਾ ਲਿਆ, ਤੈਨੂੰ ਸੋਫਾ ਵੀ ਵੱਡਾ ਲੈਣਾ ਪੈਣਾ ਈ, ਨਿੱਕੇ ਜਿਹੇ ਨਾਲ ਨਹੀਂ ਸਰਨਾ।
ਚੱਲ ਕੋਈ ਨੀ ਭੈਣ ਜੀ, ਚਾਰ ਜੀ ਆ ਵੀ ਜਾਣ ਤੇ ਤੰਗੀ ਨਾ ਹੋਇਆ ਕਰੂਗੀ ਕੋਈ।
ਤੇ ਪੈਸੇ ਕਿੰਨੇ ਲੱਗਦੇ ਇਹ ਪਤਾ ਹੀ?
ਚਲੋ ਕੋਈ ਨਹੀਂ, ਪੈਸੇ ਤੇ ਫਿਰ ਲਾਉਣੇ ਹੀ ਪੈਣੇ ਆ, ਜਦੋਂ ਘਰ ਬਣਾ ਲਈਏ ਤੇ ਫਿਰ ਪੈਸੇ ਲਾਉਣੇ ਹੀ ਪੈਂਦੇ ਆ। ਸਮਾਨ ਸਮੂਨ ਤੇ ਲਿਆਉਣਾ ਹੀ ਪੈਣਾ ਵਾ, ਘਰ ਤੇ ਭਰਨਾ ਹੀ ਪੈਣਾ ਹੁਣ।
ਕੋਈ ਗੱਲ ਨਹੀਂ, ਤੂੰ ਸਮਾਨ ਲਿਆ, ਤੇਰੀਆਂ ਅੱਖਾਂ ਖੁੱਲ ਜਾਣੀਆਂ, ਵੇਖੀ ਤੇ ਸਹੀ ਮੁੜ ਕੇ ਤੰਗ ਕਿੰਨੇ ਹੋਈਦਾ। ਚਾਚਾ ਨਾਲ ਆਪ ਬਥੇਰੇ ਲਈਦੇ ਆ ਪੈਸੇ।
ਚੱਲ ਜਿੱਦਾਂ ਘਰ ਤੇ ਲੱਗ ਗਏ ਆ, ਓਦਾਂ ਚੀਜ਼ਾਂ ਤੇ ਵੀ ਲੱਗ ਜਾਣੇ ਆ।
ਬਾਬਾ ਲਾ ਲਈ, ਮੈਨੂੰ ਕੀ ਲੋੜ ਆ, ਜਿੱਦਾਂ ਤੇਰਾ ਜੀ ਕਰਦਾ ਕਰੀ ਜਾ। ਆ ਬਾਥਰੂਮ ਬਾਹਰ ਬੜੇ ਵਧੀਆ ਬਣਾ ਲਏ ਹੈ।
ਸੋਹਣੇ ਆ।
ਸੋਹਣੇ, ਆਉਣ ਲੱਗੀ ਨੇ ਵੇਖ ਕੇ ਹੀ ਆਈ ਆਂ। ਤੇ ਮੈਂ ਕਿਹਾ ਚੱਲ ਇਹ ਹੁਣ ਪਹਿਲੇ ਢਾਉਣੇ ਪੈਣਗੇ।
ਅੱਛਾ ਅੱਛਾ। ਆਹੋ, ਪਹਿਲੇ ਢਾਹ ਦੇਣੇ, ਫਿਰ ਪਹਿਲੇ ਕੀ ਕਰਨੇ ਆ।
ਹਾਂ।
ਆਹੋ, ਇਹ ਨਵੇਂ ਬਣਾ ਲਏ ਆ ਹੁਣ।
ਚੱਲ ਅੱਛਾ।
ਤੇ ਬਾਹਰ ਟੈਲਾਂ ਲਾ ਲਈਏ ਕਿ ਨਾ ਲਾਈਏ ਫਿਰ ਬਾਥਰੂਮ 'ਚ?
ਵੇਖ ਲੈ, ਬਾਥਰੂਮ ਚ ਲਾਉਣੀਆਂ ਤਾਂ ਲਾ ਲਾ, ਕਿਉਂਕਿ ਪਾਣੀ ਪੂਣੀ ਨਹੀਂ ਸੌਖਾ ਰਿੜਦਾ ਬਾਹਰ ਹੈਂ।
ਚਲੋ।
ਚੱਲ ਲਾ ਲਾ, ਕੋਈ ਗੱਲ ਨਹੀਂ। ਚੰਗਾ ਫਿਰ ਮੇਰੀ ਭੈਣੇ, ਇਹ ਨਾ ਆਖੀ ਆਈ ਨਹੀਂ। ਮੈਂ ਕਿਹਾ ਚੱਲ ਹੁਣ ਇੱਕ ਵਾਰੀ ਵੇਖ ਆਵਾਂ, ਇਹਨੇ ਫੇਰ ਮੂੰਹ ਮੋਟਾ ਕਰ ਲੈਣਾ।
ਲੈ ਦੱਸ, ਖਾਦਾ ਪੀਤਾ ਤੇ ਕੁਛ ਨਹੀਂ, ਇਹਦਾ ਹੀ ਚੱਲ ਜਾਣਾ ਸੁੱਚੇ ਮੂੰਹ।
ਤੇ ਉਧਰ ਕਿਹੜਾ ਬਗਾਨਾ, ਉਹ ਵੀ ਤੇਰਾ ਆਪਣਾ ਹੀ ਆ।
ਲੈ ਮੈਂ ਤਾਂ ਕਹਿੰਦੀ ਘੁੱਟ ਚਾਹ ਬਣਾਉਣੀ, ਮੈਂ ਬਣਾਉਣੀ ਆ ਮਿਸਤਰੀਆਂ ਵਾਸਤੇ, ਇੱਥੇ ਸਾਰੇ ਕੰਮ ਕਰਦੀ ਆ।
ਨਹੀਂ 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 ਨਹੀਂ, ਚੰਗਾ ਫਿਰ ਮੈਂ ਜਾਵਾਂ ਹੁਣ ਹੈਂ।
ਲੈ ਦੱਸ, ਬੜੇ ਕਾਲੇ ਜੇ ਤੁਸੀਂ।
ਫੇਰ ਆਵਾਂਗੀ।
ਸਮਝ ਨਹੀਂ ਲੱਗੀ ਕੁਛ ਵੀ ਮੈਨੂੰ, ਹੈ ਵੀ ਮੈਨੂੰ ਸਲਾਹਾਂ ਦਿੱਤੀਆਂ ਵਾ ਕਿ ਸਾਡੀਆਂ ਲੱਤਾਂ ਖਿੱਚੀਆਂ ਵਾ। ਚੱਲ ਮਨਾ, ਹੁਣ ਜਿਹੜਾ ਕੰਮ ਕਰਨਾ ਉਹ ਤਾਂ ਅਸੀਂ ਕਰਨਾ ਹੀ ਕਰਨਾ ਵਾ। ਹੁਣ ਅਸੀਂ ਫਰਸ਼ ਪਾ ਲਈਏ ਤੇ ਮੁੜ ਕੇ ਸਮਾਨ ਰੱਖ ਲਈਏ ਤੇ ਮੁੜ ਕੇ ਫੇਰ ਟੈਲਾਂ ਲਾਉਂਦੇ ਫਿਰਾਂਗੇ। ਨਹੀਂ ਨਹੀਂ, ਆਪਾਂ ਹੁਣ ਨਾਲ ਹੀ ਕੰਮ ਨਿਬੇੜ ਦੇਣਾ ਵਾ। ਰੋਜ਼ ਰੋਜ਼ ਥੋੜੀ ਕੰਮ ਹੁੰਦੇ ਆ। ਸਫਾਈ ਦੀ ਕਿਹੜੀ ਗੱਲ, ਮੈਂ ਵਿਹਲੀ ਨੇ ਕੀ ਕਰਨਾ, ਸਾਰਾ ਦਿਨ ਸਫਾਈਆਂ ਕਰਨੀਆਂ ਵਾ। ਹੱਦ ਹੀ ਕਰਦੀ ਆ ਭੈਣ ਜੀ ਵੀ।
ਕੁਛ ਨਹੀਂ ਹਾਲ, ਨਾ ਤੇਰੀ ਧੀ ਨਾ ਤੇਰਾ ਪੁੱਤ, ਕਾਹਦੇ ਵਾਸਤੇ ਇੰਨੇ ਪੈਸੇ ਲਾਈ ਜਾਨੀ ਆ? ਚੱਲ ਮਨਾ, ਤੂੰ ਨਾ ਮਾੜੀ ਚੰਗੀ ਕਰ, ਤੇਰੇ ਸਨੀ ਜੋਗਾ ਹੀ ਆ ਸਾਰਾ ਕੁਛ। ਚੱਲ ਮੇਰਾ ਪੁੱਤ ਸੌਖਾ ਰਹੇਗਾ, ਲਾਈ ਜਾ ਲਾਈ ਜਾ, ਮੇਰੇ ਪੁੱਤ ਦੇ ਕੰਮ ਆਉਣੇ ਆ।
ਚੱਲ ਮਨਜਿੰਦਰ, ਵਧੀਆ ਕੰਮ ਹੋਣ ਡਿਆ ਵਾ। ਇੱਕ ਕੰਮ ਕਰ ਹੁਣ।
ਹਾਂਜੀ।
ਹੁਣ ਤੁਸੀਂ ਨਾ ਇੱਥੇ ਮਾੜੀ ਮੋਟੀ ਰੋਟੀ ਵੀ ਬਣਾਉਣ ਡਿਆ ਪਿਓ ਵੇਲੇ ਕੁ ਵੇਲੇ।
ਓਏ ਆਹੋ, ਇਹ ਤੇ ਹੈ।
ਚਾਹ ਪਾਣੀ ਦਾ ਵੀ ਕਰ ਦਿਓ ਤੇ ਆਹ ਖਲਾਰਾ ਚਕਾ ਕੇ ਤੇ ਐਵੇਂ ਡਿੱਗ ਕੇ ਸੱਟ ਪੇਟ ਲੱਗੂ ਕਿਸੇ ਨੂੰ।
ਉਹ ਨਹੀਂ ਨਹੀਂ, ਉਹ ਆਖਿਆ ਮੈਂ ਬੰਦੇ ਨੂੰ।
ਠੀਕ ਹੈ ਨਾ?
ਤੇ ਉਹ ਕਹਿੰਦਾ
ਐ ਸਾਫ ਸਾਫ ਸਫਾਈ ਕਰਾ ਤੇ ਆ ਅੰਦਰ ਮਿਸਤਰੀਆਂ ਨੇ ਫਰਸ਼ ਫੁਰਸ਼ ਪਾ ਦੇਣੇ ਆ, ਜੋ ਵੀ ਕਰਨਾ ਤੁਸੀਂ ਉਹ ਤਾਂ ਹੋ ਹੀ ਜਾਣਾ ਵਾ।
ਸਿਰਫ ਭਾਜੀ ਇੱਕ ਹਫਤਾ ਵਾ, ਐ ਸਾਰਾ ਕੰਮ ਵਧੀਆ ਹੋ ਜਾਣਾ।
ਬਾਕੀ ਜੇ ਕੋਈ ਚੀਜ਼ ਚਾਹ ਲਿਆਉਣੀ ਹੁੰਦੀ ਦੱਸ ਦਿਆ ਕਰ, ਮੈਂ ਨਾਲ ਚੱਲ ਜੂੰਗਾ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਆ ਕਿ ਨਹੀਂ?
ਆ ਬਾਅਦ ਚ ਮਾੜਾ ਮੋਟਾ ਲਿਆਉਣਾ ਕੋਈ ਕੰਮ ਧੰਦਾ, ਵੇਖਾਂਗੇ ਬਾਅਦ ਚ।
ਹਾਂ, ਮੈਂ ਨਾ ਬਹੁਤਾ ਟੌਰੀ ਆ। ਚਲ ਆਹ ਬਾਥਰੂਮ ਵੇਖੀਏ ਨਾਲੇ।
ਹਾਂਜੀ ਹਾਂਜੀ।